ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਤੁਹਾਨੂੰ ਪੰਜਾਬੀ ਤੇ ਅੰਗਰੇਜ਼ੀ ਬਾਰੇ ਥੋੜ੍ਹਾ ਜਿਹਾ, ਪਹਿਲਾਂ ਸਮਾਂ ਕੀ ਹੁੰਦਾ ਸੀਗਾ ਤੇ ਅੱਜ ਕੱਲ੍ਹ ਸਮਾਂ ਕੀ ਹੈ, ਇਹ ਉਸ ਬਾਰੇ ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਵੀ ਆਪਣੀ ਮਾਂ ਬੋਲੀ ਪੰਜਾਬੀ ਕੀ ਸੀ ਤੇ ਹੁਣ ਅੰਗਰੇਜ਼ੀ ਆ ਗਈ ਤੇ ਆਪਣੀ ਪੰਜਾਬੀ ਮਾਂ ਬੋਲੀ ਕਿੱਥੇ ਚਲੀ ਗਈ। ਸੋ ਸੁਣਨਾ ਜਰਾ। ਸਾਡੀ ਮਾਂ ਬੋਲੀ ਪੰਜਾਬੀ, ਸਾਡੇ ਵਿਰਸੇ ਦੀ ਏ ਚਾਬੀ, ਇਸ ਦੀ ਟਾਹੀ ਠਾਠ ਨਵਾਬੀ। 35 ਅੱਖਰ ਇਸ ਦੇ ਗਹਿਣੇ, 35 ਅੱਖਰ ਇਸ ਦੇ ਗਹਿਣੇ। ਹੁਣ ਆ ਗਈ ਅੰਗਰੇਜ਼ੀ ਸੱਜਣੋ, ਇਹ ਵੀ ਸਦਾ ਨਹੀਂ ਰਹਿਣੇ। ਅੰਗਰੇਜ਼ੀ ਦੀ ABC ਤੇ ਪੰਜਾਬੀ ਦਾ ਊੜਾ। ਅੱਗੇ ਬੁੜ੍ਹੀਆਂ ਗੁੱਤ ਕਰਦੀਆਂ ਸੀ ਤੇ ਨਾਲ ਜਲੇਬੀ ਜੂੜਾ। ਹੁਣ ABC ਸੱਜਣੋ ਮੂਹਰੇ ਆ ਗਈ, ਊੜੇ ਦਾ ਹੋ ਗਿਆ ਕੂੰਡਾ। ਅੱਗੇ ਬੁੜ੍ਹੀਆਂ ਗੁੱਤ ਕਰਦੀਆਂ ਸੀ ਤੇ ਹੁਣ ਕਰਦੀਆਂ ਪਾਪੂ ਲੁੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।